ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਇਆ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਐਨੀਮਲ ਦਿਖਾਉਣੇ ਆ, ਟੋਟਲ 3। ਸੋ ਤਿੰਨ ਵਹਿੜਾਂ ਦਿਖਾਵਾਂਗੇ ਜਰਸੀ ਬਰੀਡ ਦੇ ਵਿੱਚ ਆ, ਕੁਝ ਕੁ ਜਿਵੇਂ ਜਰਸੀ ਕ੍ਰਾਸ ਬਰੀਡ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾਉਣੀਆਂ। ਇੱਕ ਬਹੁਤ ਪਿਆਰੀ ਵੱਛੀ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਪਲੂਣ ਪਹਿਲਾ ਸੂਆ ਵੱਛੀ ਆ। ਮਾਲ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ ਦੋਸਤੋ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਆਉਂਦਾ। ਹਰੀਕੇ ਪੱਤਨ ਤੋਂ ਸਿਰਫ ਕੋਈ 8 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ ਆ। ਸੋ ਵੱਡੇ ਸਭਰਾ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ। ਸੋ 25 ਤਰੀਕ ਅੱਜ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 6 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਪੂਰੀ ਗੱਲਬਾਤ ਕਰਾਂਗੇ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਾਂ ਕਰਦੇ ਹੁੰਦੇ ਆ ਹਰ ਵਾਰ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੋ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਕਿਰਪਾ ਜੀ ਗੁਰੂ ਰਾਮਦਾਸ ਦੀ ਮਿਹਰ ਹੈ ਬਾਬਾ ਸਾਹਿਬ।
ਡਾਕਟਰ ਸਾਹਿਬ, ਤਿੰਨ ਵੱਛੀਆਂ ਅੱਜ ਵਿਕਾਊ ਆਪਣੇ ਕੋਲ।
ਹਾਂਜੀ, ਤਿੰਨ ਵਹਿੜਾਂ ਜੀ, ਇੱਕ ਚੌਗੀ ਆ, ਇੱਕ ਛਿੱਗੀ ਆ, ਇੱਕ ਦੂਜੇ ਸੂਏ ਵਹਿੜ ਜੇ।
ਹਾਂਜੀ, ਆ ਠੀਕ ਹੈ ਭਰਾ,
ਆਹ ਰਿਕਾਰਡ ਵਾਲੀ ਆ ਡੈਨਮਾਰਕ 40 138 ਦੀ।
ਬਹੁਤ ਪਿਆਰੀ ਵੱਛੀ ਹੈ ਨਾ।
ਹਾਂਜੀ, ਇਹਦੀ ਤਾਰੀਫ ਤੇ ਕਦੋਂ ਕੀ ਆਉਂਦੀ, ਇੱਕ ਵੱਛੀ ਖੁਦ ਹੀ ਆਪ ਹੀ ਦੱਸੂਗੀ ਕਿ ਮੈਂ ਵੱਛੀ ਹੈਗੀ, ਵਹਿੜ ਹੈਗੀ ਆ।
ਹਾਂ ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ ਵੀ 40 100 40 138 ਦੀ ਆ।
40 138 ਦੀ ਡੈਨਮਾਰਕ।
ਮਾੜਾ ਉੱਪਰੋਂ ਫੁਲਕਾਰੀ ਮਾੜੀ ਸੈੱਟ ਕਰਦੇ ਡਾਕਟਰ, ਆ ਲਾ ਕੇ ਦਿਖਾ ਦਿਆ ਜੀ, ਠੀਕ ਆ ਜੀ।
ਫੁਲਕਾਰੀ ਆਪਾਂ ਲਾ ਹੀ ਦੇਣੀ ਸੰਧੂ ਸਾਹਿਬ, ਕਿਤੇ ਇਹੋ ਜਿਹੀ ਚੀਜ਼ਾਂ ਨਗੀਨੇ।
ਸੋ ਆ ਮੂੰਹੋਂ ਦੰਦੀ ਜਿਹੜੀ ਪਿਓਰ ਚੌਕੀ ਆ ਹਨਾ, ਚਾਰ ਦੰਦ ਵੱਛੀ ਆ, ਮਗਰ ਬੱਚਾ।
ਚੌਗੀ ਚੌਗੀ ਜੀ। ਇਹਦੇ ਵਿੱਚ ਖੀਰੀ ਕਹਿ ਕੇ ਵਿਕ ਸਕਦੀ, ਜਿੰਨੀ ਪਿਆਰੀ ਵੱਛੀ ਆ ਨਾ, ਤੇ ਇਹਨੂੰ ਲਿਬਾਸ ਜਿਹੜਾ ਲੱਗਾ ਬਹੁਤ ਘੱਟ ਵਹਿੜਾਂ ਨੂੰ ਮਿਲਦਾ ਜੇ।
ਹਾਂ, ਲਓ ਵੀ ਮੇਰਾ ਭਰਾ ਡਿਜ਼ਾਈਨ ਚੈੱਕ ਕਰੋ, ਜਿਵੇਂ ਲਿਬਾਸ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਵੀ ਡਿਜ਼ਾਈਨ ਬਹੁਤ ਜ਼ਿਆਦਾ ਚੰਗਾ,
ਸੰਧੂ ਸਾਹਿਬ ਤੁਸੀਂ ਕਹਿ ਦੇਣਾ ਵੀ ਖੀਰੀ ਕਹਿ ਦੇ ਤੁਸੀਂ ਇੱਕ ਤੋਂ ਇੱਕ ਆਉਂਦੀ ਯਾਰ, ਕੀ ਵਾਕਈ ਉਹ ਨਗੀਨਾ ਆਇਆ ਵਾ ਜਿਹੜਾ ਆਪਣੇ ਤੋਂ ਕਦੀ ਆਇਆ ਹੀ ਨਹੀਂ ਫਾਰਮ 'ਚ।
ਨਹੀਂ ਬਹੁਤ ਹੀ ਖੂਬਸੂਰਤ ਆ। ਤੇ ਡਾਕਟਰ ਸਾਹਿਬ ਕਿਸੇ ਭਰਾ ਨੇ ਬਰੀਡਿੰਗ ਕਰਨੀ ਆ ਹਨਾ, ਹਾਂ
ਉਹ ਸਭ ਤੋਂ ਵਧੀਆ। ਇੱਕ ਇਹਨੇ ਮੇਲ ਕਾਫ ਦਿੱਤਾ, ਜੇ ਮੇਲ ਕਾਫ ਨਾ ਦਿੱਤਾ ਹੁੰਦਾ ਮੈਂ ਕਿਹਾ ਕਮਾਲ ਹੀ ਵੱਛੀ, ਚੰਗਾ ਸੀਮਨ ਪਾਇਆ ਸੀ।
ਹਾਂ, ਫੇਰ ਡਾਕਟਰ ਸਾਹਿਬ ਅੱਜ ਥੋੜਾ ਭਾਰਾਂ ਤੇ ਹੋਰ ਪੈ ਜਾਣਾ ਸੀ ਹੈ। ਹਾਂ
ਚਲੋ ਵੱਛੀ ਨਾਲ ਨਹੀਂ ਆਪਾਂ ਨੇ ਕੀ ਭਾੜਾ ਦੇ ਪੈਣਾ ਸੀ ਕਿ ਫਾਰਮਰ ਵੀਰ ਦਾ ਫਾਇਦਾ ਹੋ ਜਾਣਾ ਸੀ।
ਹਾਂ, ਚਲੋ ਇਹ ਚੀਜ਼ ਦਾ ਪਲੱਸ ਪੁਆਇੰਟ ਆ।
ਇਹੋ ਜਿਹੀਆਂ ਕੁਆਲਟੀਆਂ ਤੇ ਬਰੀਡ ਬੜੀ ਘੱਟ ਸੰਧੂ ਸਾਹਿਬ ਵੇਖਣ ਨੂੰ ਮਿਲਦੀ ਉਮਰ ਦੇ ਹਿਸਾਬ ਨਾਲ, ਲਿਬਾਸ ਹੀ ਨਹੀਂ ਮਿਲਦਾ
ਹਾਂ ਬਿਲਕੁਲ ਬਿਲਕੁਲ। ਲਓ ਵੀ ਬਹੁਤ ਹੀ ਬਾਕਮਾਲ, ਜਿਹਨੂੰ ਆਪਾਂ ਚੀਜ਼ ਕਹਿੰਦੇ ਬਾਕਮਾਲ, ਅੱਜ ਵੱਛੀ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ ਆ। ਫੇਸ ਕੁਆਲਿਟੀ ਚੈੱਕ ਕਰੋ, ਠੀਕ ਆ ਜੀ।
ਇਹ ਉਮਰ ਦੇ ਹਿਸਾਬ ਨਾਲ ਤੇ ਸੰਧੂ ਸਾਹਿਬ ਲੇਵਾ ਹੀ ਨਹੀਂ ਮਿਲਦਾ ਹੈ।
ਮੈਂ ਨਾ ਵੀ ਪੰਡ ਪਾਈ ਫਿਰਦੀ ਹੈ ਕਰਮਾਂ ਵਾਲੀ, ਗਾਂਹ ਦੂਜੇ ਤੀਜੇ ਸੂਬੇ ਨੇ ਕੀ ਕੀ ਤੋਂ ਕੀ ਕਰਨਾ ਹਨਾ।
ਇਹ ਮੈਂ ਕਿਹਾ ਇਹਨਾਂ ਆਪਣਾ ਆਪ ਦੱਸਣਾ, ਜਿਹਨੇ ਬਰੀਡ ਤੇ ਕੰਮ ਕਰਨਾ ਫਾਰਮਰ ਵਾਲੇ ਨੇ, ਔਰ ਮੇਰਾ ਭਰਾ ਨਾ ਇੱਥੋਂ ਆਣ ਕੇ ਲੈ ਜੇ ਵੱਛੀ।
ਹਾਂ ਹਾਂ ਹਾਂ, ਬਹੁਤ ਪਿਆਰੀ ਹੈ ਵੱਛੀ। ਡਾਕਟਰ ਅੱਜ ਕਿੰਨੇ ਦਿਨ ਹੋ ਗਏ ਵੀਰ ਸੂਈ ਨੂੰ?
ਰਾਤੀ ਰਾਤੀ ਸੰਧੂ ਸਾਹਿਬ 4 ਵਜੇ ਸਵੇਰੇ ਜੇਰ ਪਾਈ ਦਾ ਆਪਾਂ 5-6 ਲੀਟਰ ਬੋਲਾ ਖਾਈ ਵੇਖੋ ਕਿ ਰੱਖਣੀ ਇਹਦੀ।
ਹਾਂ ਲਓ ਜੀ, ਅੱਜ ਮਾਰਨਿੰਗ ਹੀ ਸੂਈ ਹੈ, ਜੇਰ ਪ੍ਰੋਪਰ ਪਾ ਦਿੱਤੀ ਇਹਨੇ, ਠੀਕ ਆ। ਐ ਇਹਨੂੰ ਡਾਕਟਰ ਸਾਹਿਬ ਮੋੜ ਗਏ ਤੇ ਇੱਕ ਅੱਧਾ ਟਾਈਮ ਹੀ ਅਜੇ ਚਵਾਈ ਕੀਤੀ ਆ।
ਹਾਂਜੀ, ਸਵੇਰੇ ਚੋਈ ਆਪਾਂ, ਇਹ ਗੱਬਣ ਹੀ ਲਿਆਂਦੀ ਸੀ ਰਾਤੀ।
ਠੀਕ ਆ, ਠੀਕ ਆ ਭਰਾ। ਲਓ ਜੀ, ਬਹੁਤੀ ਬਾਕਮਾਲ ਜਿਹੜੀ ਦੋਸਤੋ ਵੱਛੀ ਦਿਖਾ ਰਹੇ ਆ। ਆਰਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ, ਮੁੱਠੀ ਵਾਲਾ ਥਣ। ਖੂਬਸੂਰਤ।
ਸੋ ਬਾਕੀ ਬਹੁਤ ਸੋਹਣਾ ਦੋਸਤੋ ਪਿੱਠ ਪੁੜਾ, ਠੀਕ ਹੈ ਜੀ। ਬਾਕੀ ਹਰੇਕ ਪਾਸੇ ਤੁਸੀਂ ਕਰੈਕਟਰ ਚੈੱਕ ਕਰ ਸਕਦੇ ਜੇ। ਥਣ ਮੁੱਠੀ ਮੁੱਠੀ ਆ, ਸੋਹਣਾ ਲਿਬਾਸ, ਸੋਹਣਾ ਵਜਨ ਲੋਡ, ਸੋਹਣੀ ਗਰੋਥ ਉਮਰ ਦੇ ਹਿਸਾਬ ਨਾਲ। ਬਾਕੀ ਫਸਟ ਲੈਕਟੇਸ਼ਨ ਜਿਹੜੀ ਹੁਣ ਇਹਦੀ ਹੈਗੀ ਆ ਬੱਚੀ ਦੀ। ਆ ਬੱਚਾ ਮਗਰ ਜਿਹੜਾ ਨਾੜੂਆ ਨਾਲ ਆ।
ਜਿਹੜਾ ਆਪਾਂ ਨੂੰ ਸ਼ੌਂਕ ਸੀ ਨਾ ਵੀ ਇਹੋ ਜਿਹੀ ਜਰਸੀ ਲਈਏ, ਆਪਾਂ ਨੂੰ ਕੱਲ ਉਹੋ ਜਿਹੀ ਜਰਸੀ ਮਿਲ ਗਈ।
ਹਾਂ, ਤੇ ਮਨੋਕਾਮਨਾ ਪੂਰੀ ਹੋ ਗਈ ਫਿਰ ਡਾਕਟਰ ਸਾਹਿਬ।
ਬੜਾ ਫਿਰ ਇਹ ਵੀ ਚੰਗੀਆਂ ਹੀ ਵੈੜਾਂ ਲਈਏ, ਮਾੜੀਆਂ ਨੇ ਸੰਧੂ ਸਾਹਿਬ ਬੜੀਆਂ ਸੀ, ਹੁਣ ਮੈਂ 10 ਇਕੱਠੀਆਂ ਕਰ ਦਿੰਦਾ।
ਠੀਕ ਆ ਡਾਕਟਰ, ਇਹਦੀ ਡਿਮਾਂਡ ਵੀਰੇ ਮੁੱਲ ਕੀ ਕਰਦੇ ਪਏ?
ਮੁੱਲ ਸੰਧੂ ਸਾਹਿਬ ਚਲੋ ਆਪਾਂ ਮੁੱਲ ਭਾਵੇਂ ਡੇਢ ਵੀ ਕਰ ਲਈਏ, ਇੱਕ ਤੀਹ, ਇੱਕ ਵੀ ਲੱਖ ਵੀ ਤਾਂ ਹੀ ਵਿਕਦੀ ਆ, ਪਰ ਉਹ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ, ਹਾਂ,
ਭਾਅ ਨਾ ਮਿਲੀ, ਭਾਅ ਨਾ ਦੇ ਦੇਣੀ 95,000।
95,000 ਦੀ ਲੈਣ ਦੇਣੀ ਹੈ ਬਸ।
ਹਾਂਜੀ ਹਾਂਜੀ ਹਾਂਜੀ, 95।
ਲਓ ਵੀ 95,000 ਦੀ ਦੋਸਤੋ ਲੈਣ ਦੇਣਾ। ਜਿਹੜੇ ਮੇਰੇ ਭਰਾ ਅੱਗੇ ਬਰੀਡਿੰਗ ਤੇ ਕੰਮ ਕਰਨਾ ਚਾਹੁੰਦੇ ਆ, ਬਿਲਕੁਲ ਤੁਸੀਂ ਕਰ ਸਕਦੇ ਜੇ, ਬਹੁਤ ਅੱਗੇ ਵਧੀਆ ਚੰਗੇ ਬੱਚੇ ਲੈ ਸਕਦੇ ਜੇ ਇਸ ਵੱਛੀ ਦੇ ਵਿੱਚੋਂ। ਅੱਗੇ ਨੈਕਸਟ ਆਪਣੇ ਕੋਲ ਡਾਕਟਰ ਸਾਹਿਬ ਇਧਰ ਜਿਹੜੀ ਆਹ ਬੈੜ ਖੜੀ ਹੈ ਕ੍ਰਾਸ ਬਰੀਡ, ਤੇ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ, ਇਹ ਬਲੈਕ ਡਾਇਮੰਡ, ਇਹ ਸੂਈ ਰਾਤ ਹੀ ਇਕੱਠੀਆਂ ਸੂਈਆਂ ਸੰਧੂ ਸਾਹਿਬ।
ਠੀਕ ਹੈ ਜੀ, ਇਹ ਵੀ ਰਾਤ ਹੀ ਸੂਈ ਆ।
ਇਹ ਜੇ ਦੀ ਦੋਵਾਂ ਦੀ ਆਪਣੇ ਫਾਰਮ ਤੇ ਹੀ ਜੇਰਾ ਪਈਆਂ ਜਿਹੜੇ, ਉਹਦੀ ਆਪਣੀ ਗਰੰਟੀ ਜੇ।
ਹਾਂ ਠੀਕ ਹੈ ਵੀਰ, ਠੀਕ ਆ। ਮਗਰ ਇਹਦੇ ਬੱਚੀ ਹੈ, ਮੇਲ ਕਾਫ ਆ, ਇਹਦੇ ਮਗਰ ਵੀ ਮੇਲ ਕਾਫ ਆ।
ਮੇਲ ਕਾਫ ਦੋਵਾਂ ਦੀ। ਇਹ ਮੰਨ ਲਓ ਵੀ 10-20 ਮਿੰਟ ਪਹਿਲਾਂ ਸੂਈ ਆ, ਉਹ 10-20 ਮਿੰਟ ਬਾਅਦ ਸੂਈ, ਤੇ ਜੇਰਾ ਇਕੱਠੀਆਂ ਹੀ ਪਈਆਂ ਸਵੇਰੇ ਉੱਠੇ ਜਾਂਦੇ।
ਹਾਂ ਅੱਛਾ, ਚਲੋ ਜੀ। ਸੋ ਜੇਰਾਂ ਦੋਸਤੋ ਵੀਰਾਂ ਦਾ ਵੀ ਪ੍ਰੋਪਰ ਇਹਨਾਂ ਨੇ ਇਕੱਠੀਆਂ ਪਾਈਆਂ ਮਾਰਨਿੰਗ।
ਹਾਂ, ਉਹ ਆਪਣੇ ਕੋਲ ਵੀਡੀਓ ਪਈ ਵਗੈਰਾ ਕੈਮਰੇ ਵਿੱਚ।
ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ, ਨੋਕ ਵਾਲਾ ਥਣ ਆ ਤੇ ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਬਹੁਤ ਸੋਹਣਾ ਗੈਪ ਸਪੇਸ, ਵੰਡ ਵਿਰਲ ਦੇਖੋ, ਠੀਕ ਆ ਜੀ।
ਸੰਧੂ ਸਾਹਿਬ ਇੱਕ ਹੀ ਵੈੜ ਚੈੱਕ ਕਰੋ ਕਿੱਡੀ ਵੱਡੀ ਆ, ਇਹਦੇ ਸੂ ਸਵਾਦ ਦੇ ਵਿੱਚ ਆਈ, ਇਹ ਚਮਕ ਲੈਟ ਨਹੀਂ ਮਿਲਦੀ।
ਹਾਂ, ਸੂ ਸੁਭਾਅ ਦੇ ਵਿੱਚ ਆ, ਠੀਕ ਆ। ਸੋ ਉਹ ਜਿਹੜਾ ਦੋਸਤੋ ਤੁਸੀਂ ਦੇਖ ਹੀ ਰਹੇ ਜੇ, ਬਿਲਕੁਲ ਸੂ ਸੁਭਾਅ ਦੇ ਵਿੱਚ ਆ, ਵੱਛਾ ਮਗਰ।
ਬਾਕੀ ਨਾ ਸੰਧੂ ਸਾਹਿਬ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ 24-25 ਲੀਟਰ ਦੁੱਧ ਕੱਢਿਆ, ਹੱਕ ਵੀ ਰੱਖਦੀ, ਪਰ ਆਪਾਂ ਕਿਸੇ ਨੂੰ ਗਰੰਟੀ ਨਹੀਂ ਦਿੰਦੇ। ਅਜੇ ਰਾਤੀ ਸੂਈ ਆ, 7-8 ਲੀਟਰ ਬੋਲਾ ਖਿੱਚਦਾ ਰਾਤ ਆਪਾਂ,
ਹੂੰ ਹੂੰ ਠੀਕ ਆ।
ਸਵੇਰੇ ਆਪਾਂ ਤੇ ਰਾਤ ਹੁਣ ਆਪਾਂ ਚੋਣ ਵਾਲੀ ਆ।
ਹਾਂ ਲਓ ਜੀ, ਠੀਕ ਆ ਜੀ। 8-7 ਲੀਟਰ ਜਿਹੜੀ ਬੁੱਲ ਦੀ ਚਵਾਈ ਹੋਈ ਹੈ, ਠੀਕ ਆ।
ਹਾਂਜੀ, ਇੱਕੋ ਟਾਈਮ ਮਤਲਬ ਰਾਤ ਸੂਈ ਆ ਤੇ ਸਵੇਰੇ ਚਵਾਈ ਕੀਤੀ ਆ। ਦੇਖਣੀ ਜਾ ਲਿਬਾਸ ਸੰਧੂ ਸਾਹਿਬ ਕਿੰਨੇ ਲੀਟਰ ਵਾਲੀ ਆ।
ਲਓ ਜੀ, ਸੋ ਗੈਪ ਗੂਪ ਬਹੁਤ ਵਧੀਆ, ਵਿਰਲ ਵੰਡ ਚੰਗੀ ਆ। ਡਾਕਟਰ ਕੀ ਮੁੱਲ ਕੀ ਡਿਮਾਂਡ ਦੀ ਆ ਵੀਰ?
ਸੰਧੂ ਸਾਹਿਬ ਭਾਵੇਂ 90 ਕਰ ਲਈਏ, 80 ਕਰ ਲਈਏ, ਉਹ ਕੰਮ ਹੀ ਨਹੀਂ ਕਰਨਾ।
ਹਾਂ
75,000 ਦੀ 100 ਛੋਟ ਕਰ ਦੇਣੀ ਆ।
ਲਓ ਜੀ, 75,000 ਦੇ ਵਿੱਚੋਂ ਦੋਸਤੋ ਸ਼ਾਰਟ ਹੋ ਜੂ, ਛੋਟ ਹੋ ਜੂਗੀ 100 ਰੁਪਈਆ।
ਜਿੱਡੀ ਜਿੱਡੀ ਵੱਡੀ ਵੈੜ ਹੈ ਨਾ ਸੰਧੂ ਸਾਹਿਬ, ਭਾਵੇਂ ਜਿੰਨਾ ਮਰਜ਼ੀ ਮੁੱਲ ਪਾ ਲੈਂਦੇ, ਪਰ ਉਹ ਕੰਮ ਨਹੀਂ ਕਰਨਾ।
ਹਾਂ ਹਾਂ, ਬਸ ਜਾਇਜ਼ ਜਾਇਜ਼ ਕਰਕੇ ਦਿੱਤੀ ਆਈ ਹੈ। ਗਾਂ ਸਿਆਲ ਦੇ ਵਿੱਚ ਕਰਮਾਂ ਵਾਲੀਆਂ ਜਿਹੜੀਆਂ ਤੁਰੀਆਂ ਹੁਣ।
ਹਾਂਜੀ ਹਾਂਜੀ, ਨਹੀਂ ਨਹੀਂ, ਕਰਮਾਂ ਵਾਲੀ। ਇਹ ਛਿੱਗੀ ਜੇ ਵੱਛੀ ਤੇ 12 ਲੀਟਰ ਬੋਲਾ ਵਾ, ਤਾਜੀ ਸੂਈ ਆ ਤੇ ਵੱਛੀ ਮਗਰ।
6 ਦੰਦ ਵੱਛੀ ਦਿਖਾ ਦਈਏ, ਠੀਕ ਆ। ਹਾਂ, ਮਗਰ ਵੱਛੀ ਆ, ਠੀਕ ਆ ਜੀ। 12 ਲੀਟਰ ਬੋਲਾ, ਕੱਲ ਕਿ ਅੱਜ ਸੂਈ, ਪਰਸੋਂ, ਕੱਲ ਪਰਸੋਂ, ਪਰਸੋਂ ਦੀ ਆ।
ਹਾਂਜੀ, ਇਹ ਪਰਸੋਂ ਦੀ
ਲਓ ਜੀ, ਛਿੱਗੀ ਵੈੜ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। 6 ਦੰਦ ਵੱਛੀ ਆ। ਸੋ ਜਰਸੀ ਕ੍ਰਾਸ ਬਰੀਡ ਦੇ ਵਿੱਚ ਹੀ ਆ ਗਈ। ਹਾਈਟ ਕੱਦ ਬਿਲਕੁਲ ਜਿੱਦਾਂ ਕਿ ਆਪਾਂ ਜਰਸੀ ਦਾ ਵੇਖਦੇ ਆ। ਬਾਕੀ ਕਾਫੀ ਕਲਰ ਜਿਹਾ ਰੰਗ ਆ ਕਰਮ ਵਾਲੀ ਦਾ, ਆਰਡਰ ਕੁਆਲਿਟੀ ਚੰਗੀ ਹੈ ਤੇ 12 ਲੀਟਰ ਬੋਲਾ ਇਹਦੇ ਥੱਲੇ ਹਾਜ਼ਰ ਆ, ਵੱਛੀ ਮਗਰ ਆ। ਆਹ ਲੇਵੇ ਆਰਡਰ ਦੀ ਕੁਆਲਿਟੀ ਆ, ਠੀਕ ਆ।
ਫਿੱਟ ਲਵੇ ਦੀ ਸੰਧੂ ਸਾਹਿਬ, ਇੰਨੀ ਬਿਊਟੀ ਦੇ ਵਿੱਚ ਵੀ ਗੱਲ ਹੀ ਛੱਡ ਦੋ।
ਸੋ ਬਿਲਕੁਲ ਫਿੱਟ ਲੇਵਾ ਕਹ ਲਓ, ਨਿੱਗਰ ਕਹਿ ਲਓ, ਬੰਦ ਲੇਵਾ ਕਹਿ ਲਓ, ਠੀਕ ਆ ਜੀ।
ਸਵੇਰ ਤੱਕ ਸੰਧੂ ਸਾਹਿਬ, ਸਵੇਰ ਤੱਕ ਵਹਿੜਾਂ ਆ ਜਾਣਗੀਆਂ ਹੋਰ ਆਪਣੇ ਤੋਂ।
ਡਾਕਟਰ 6 ਅੱਜ ਆਪਣੇ ਸੇਲ ਦੇ।
ਚੁਆਈ ਚੁਈ ਦੀ ਕੋਈ ਭੂਰ ਛੱਟਾ ਹੋਏ, ਆਪਣੇ ਘਰੇ ਵਾਪਸ ਬੰਦੇ ਪੈਸੇ ਲੈ ਜੇ, ਭਾੜਾ ਵੀ ਆਪਾਂ ਦੇਵਾਂਗੇ।
ਹਾਂ, ਠੀਕ ਹੈ ਭਰਾ, ਠੀਕ ਹੈ ਵੀਰੇ।
ਥਣ ਘੱਟ ਵੱਧ ਦੀ ਵੀ ਗਰੰਟੀ ਤੇ ਇਹਨਾਂ ਦੀ। ਹਾਂਜੀ,
ਇਹ ਡਾਕਟਰ 12 ਕਿਲੋ ਬੌਲਾ, ਕੀ ਮੁੱਲ ਦੀ ਆ?
62,000 ਦੀ ਦੇ ਦਾਂਗੇ ਜੀ।
62,000 ਦੀ।
ਹਾਂਜੀ
ਲਓ ਵੀ, 62,000 ਦੀ ਵੱਛੀ ਮਿਲੂਗੀ, ਮਗਰ ਵੀ ਵੱਛੀ ਏ, ਆਪ ਵੀ ਵੱਛੀ ਆ, ਠੀਕ ਆ। ਸੋ ਲੇਵੇ ਅਡਰ ਦੀ ਸਾਫ ਸੁਥਰੀ ਆ ਕਰਮਾਂ ਵਾਲੀ। ਸੋ ਸਾਰੇ ਪਸ਼ੂ ਬਿਲਕੁਲ ਜਿਵੇਂ ਆਪਾਂ ਕਹਿਤਾ ਵੀ ਬੋਲੇ ਬੋਲੇ ਤੇ ਆ, ਚਵਾਈ ਤੇ ਆ, ਕੋਈ ਵੀਰ ਆਪਣੀ ਦੋ ਟਾਈਮ ਚੋਕੇ, ਤਿੰਨ ਟਾਈਮ ਚੋਕੇ ਤਸੱਲੀ ਕਰ ਸਕਦਾ। ਸੋ ਇਹ ਅੱਜ ਤਿੰਨ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਸੋ ਤਿੰਨੇ ਜਿਹੜੀਆਂ ਵਹਿੜਾਂ ਆਪ ਆਪਣੀ ਜਗ੍ਹਾ ਤੇ ਬਿਲਕੁਲ ਬੈਸਟ ਨੇ, ਠੀਕ ਆ ਜੀ। ਰੇਟ ਤੁਹਾਡੇ ਨਾਲ ਸਾਂਝੇ ਕਰਤੇ ਆ। ਇੱਕ ਬਹੁਤ ਬਾਕਮਾਲ ਜਿਹੜਾ ਇਧਰ ਤੁਹਾਨੂੰ ਆਪਾਂ ਤੋਹਫਾ ਦਿਖਾਇਆ ਜਰਸੀ ਬਰੀਡ ਦੇ ਵਿੱਚ, ਵੱਛੀ ਬਹੁਤ ਪਿਆਰੀ ਆ। ਸੋ 40 138 ਦੀ। ਬਾਕੀ ਇੱਥੇ ਆਣ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਚੋ ਚੋ ਕੇ ਤਸੱਲੀ ਕਰੋ। ਓਕੇ ਡਾਕਟਰ ਸਾਹਿਬ, ਇਹ ਅੱਜ ਤਿੰਨ ਹੀ ਨਗ ਸੀ ਆਪਣੇ ਕੋਲ ਵੀਰ, ਤੇ ਆਪਣੇ ਸੰਪਰਕ ਨੰਬਰ ਇੱਕ ਕਰ ਦਿਓ ਸਾਂਝੇ।
ਹਾਂਜੀ, ਤਿੰਨ ਹੀ ਨਾ ਗਿਆ। ਨੰਬਰ ਆਪਣਾ ਸੰਧੂ ਸਾਹਿਬ 8439833549, 8439833549।
ਠੀਕ ਹੈ ਜੀ।
ਤੇ ਜਿੰਨੀਆਂ ਵੀ ਗਾਵਾਂ ਸੂਈਆਂ ਵਾ, ਭਾਵੇਂ ਇੱਥੇ ਆਣ ਕੇ ਵਿਜ਼ਿਟ ਕਰੋ, ਜੇ ਕਿਸੇ ਨੇ ਆਨਲਾਈਨ ਮੰਗਾਉਣੀਆਂ, ਤਾਜ਼ੀਆਂ ਸੂਈਆਂ, ਦਿਹਾੜੀ ਡੰਗ ਦੀਆਂ ਸੂਈਆਂ ਵਾ, ਉਹਦੀ ਆਪਣੀ ਥਾਂ ਦੀ ਘੱਟ ਵੱਧ ਦੀ ਤੇ ਭੂਰ ਛੱਟੇ ਦੀ ਗਰੰਟੀ ਹੋਊਗੀ।
ਆ ਠੀਕ ਹੈ ਸਾਹਿਬ, ਓਕੇ ਭਾਜੀ।
ਹਾਂਜੀ ਹਾਂਜੀ, ਅੱਛਾ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।